ਬੀਬਾ ਜੀ ਉਹ ਉਹ ਫਿਰਦੀ ਹੈ ਪਿੰਡਾਂ 'ਚ, ਉਹ ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ। ਹੱਦ ਆ ਯਾਰ। ਕਹਿੰਦੀ ਕੀ ਕਹਿੰਦੀ ਹਰਸਿਮਰਤ ਕੌਰ, ਐਮਪੀ ਹੈ ਬਠਿੰਡੇ ਤੋਂ, ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਤਾਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਸੋਚੋ ਸਹੀ ਕਹਿੰਦੀ ਹੈ ਉਹ। ਕਈ ਵਾਰੀ ਰੱਬ ਸੱਚ ਕਹਾ ਲੈਂਦਾ ਹੈ। ਚਿੱਟੇ ਦਾ ਉਦੋਂ ਨਾਂ ਨਹੀਂ ਪਤਾ ਹੁੰਦਾ ਸੀ ਕਿਉਂਕਿ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਮਜੀਠੀਆ ਪੁੜੀ, ਮਜੀਠੀਆ ਟੀਕਾ। ਉਦੋਂ ਕੌਣ ਚਿੱਟਾ ਕਹਿੰਦਾ ਸੀ? ਉਹ ਕਹਿੰਦਾ ਸੀ ਮਜੀਠੀਆ ਦੇਈਂ ਥੋੜਾ ਜਿਹਾ, ਥੋੜਾ ਦੋ ਗ੍ਰਾਮ ਮਜੀਠੀਆ ਹੈਗਾ। ਉਹ ਕਹਿੰਦਾ ਨਾ ਨਹੀਂ ਭਾਈ, ਮੇਰੇ ਕੋਲ ਤਾਂ ਆਪਦੇ ਜੋਗਾ ਹੀ ਹੈ। ਹਾਂ, ਪਾਸਵਰਡ ਸੀ ਇਹਨਾਂ ਦੇ। ਇਹ ਹਾਂ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ, ਸਾਡੇ ਘਰਾਂ 'ਚ ਸੱਥਰ ਵਿਛਾ ਕੇ ਹਜੇ ਮਜ਼ਾਕ ਕਰਦੇ ਆ। ਕੀਤੀ ਜਿਨ੍ਹਾਂ ਨੇ ਚਿੱਟਾ ਵੇਚਿਆ ਉਹਨਾਂ ਦਾ ਕੱਖ ਨਾ ਰਹੇ। ਹੋ ਗਿਆ, ਪ੍ਰਵਾਨ ਹੋ ਗਈ ਅਰਦਾਸ, ਪ੍ਰਵਾਨ ਹੋ ਗਈ, ਕੱਖ ਨਹੀਂ ਰਿਹਾ। ਆਪ ਹੀ ਅਰਦਾਸ ਕੀਤੀ ਜਿਨ੍ਹਾਂ ਬੇਅਦਬੀਆਂ ਕਰਾਈਆਂ ਗੁਰੂ ਸਾਹਿਬ ਦੇ, ਕੱਖ ਨਾ ਰਹੇ। ਚੱਲੀ ਜਾਂਦੇ ਕੇਸ, ਦੇਖਦੇ ਜਾਇਓ ਹੁੰਦਾ ਕੀ ਆ ਹੁਣ। ਠੀਕ ਹੈ ਨਾ? ਆਪ ਹੀ ਆਪ ਆਪਦੇ ਵੱਲੋਂ ਹੀ ਬੋਲਦੇ ਆ, ਰੱਬ ਕਹਾਉਂਦਾ ਹੈ। ਤੇ ਇਹ ਕਰਕੇ ਇਹ ਹੁਣ ਸੁਖਬੀਰ ਬਾਦਲ ਕਹਿੰਦਾ ਸੀ ਝਾੜੂ ਤੀਲਾ ਤੀਲਾ ਹੋ ਗਿਆ। ਮੈਂ ਕਿਹਾ ਓਏ ਝਾੜੂ ਚੋਂ ਦੋ ਚਾਰ ਕਮਜ਼ੋਰ ਜੇ ਤੀਲੇ ਇੱਧਰ ਉੱਧਰ ਹੋ ਜਾਣ, ਝਾੜੂ ਤਾਂ ਸਫਾਈ ਕਰਦਾ ਰਹਿੰਦਾ। ਓਏ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਤੋਲਣ ਜੋਗੀ ਨਹੀਂ ਰਹਿੰਦੀ ਉਹ। ਐਂ ਹੁੰਦਾ ਫਿਰ ਹੌਲੀ ਹੌਲੀ ਕਾਫਲੇ ਬਣਦੇ ਨੇ। ਸੋ ਇਸ ਕਰਕੇ ਆਪਾਂ ਤਾਂ ਬਹੁਤ ਨਵੇਂ ਆ ਹਜੇ। ਇਹਨਾਂ ਨੂੰ ਤਾਂ ਕਾਂਗਰਸ ਪਾਰਟੀ ਅਠਾਰਾਂ ਸੌ ਪਚਾਸੀ ਚ ਬਣੀ ਸੀ, ਦੇਖ ਲਓ ਅਠਾਰਾਂ ਸੌ ਪਚਾਸੀ ਚ, ਇੱਕ ਸੌ ਚਾਲੀ ਸਾਲ ਪੁਰਾਣੀ ਪਾਰਟੀ ਹੈ। ਅਕਾਲੀ ਦਲ ਉੱਨੀ ਸੌ ਵੀਹ ਚ ਬਣਿਆ ਸੀ, ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਹੈ। ਪਰ ਧੋ ਕੇ ਰੱਖਤੇ ਤੁਸੀਂ ਇਸ ਵਾਰ ਦੋ ਹਜ਼ਾਰ ਬਾਈ ਚ, ਕਿਉਂਕਿ ਲੱਛਣ ਮਾੜੇ ਸੀ, ਕਰਤੂਤਾਂ ਮਾੜੀਆਂ ਸੀ। ਮੇਰਾ ਕੋਈ ਹੱਥ ਨਹੀਂ, ਮੇਰਾ ਤਾਂ ਉਹੀ ਨਾਂ ਹੀ ਲੱਗਦਾ, ਮੇਰਾ ਤਾਂ ਨਾਂ ਹੀ ਲੱਗਦਾ। ਇਹਨਾਂ ਨੇ ਆਪਦੀਆਂ ਕਰਤੂਤਾਂ ਕਰਕੇ ਇਹ ਇਹ ਹਾਲ ਕਰਾਇਆ ਆਪਦਾ। ਇਹ ਤਾਂ ਇਦਾਂ ਹੀ ਹੋਣਾ ਜੀ। ਲੈ ਕਹਿਤਾ ਤੁਸੀਂ ਫਿਰ। ਹਾਂਜੀ ਜੀ, ਨਾ ਬਿਲਕੁਲ ਨਾਲ ਖੜਾਂਗੇ ਜੀ। ਬਹੁਤ ਬਜ਼ੁਰਗਾਂ ਨੇ ਉਹ ਨਾ ਜੀ ਹੁਣ ਕੀ, ਉਹ ਤਾਂ ਆਪ ਹੀ ਚੁਟਕਲਾ ਬਣੇ ਪਏ ਨੇ। ਉਹ ਹੱਸਣ ਬਾਅਦ ਤੇ ਤੁਸੀਂ ਉਹਨਾਂ ਦੇ ਮੂੰਹ ਹੀ ਦੇਖ ਲਿਆ ਕਰੋ ਬਸ, ਜਮਾਂ ਹੀ ਬੁਝੇ ਪਏ ਨੇ, ਤੁਰੇ ਫਿਰਦੇ ਨੇ। ਲੈ ਉਹ ਹਰਸਿਮਰਤ ਕੌਰ ਬੀਬਾ ਜੀ ਉਹ ਉਹ ਫਿਰਦੀ ਹੈ ਪਿੰਡਾਂ 'ਚ, ਉਹ ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ।
ਹੱਦ ਆ ਯਾਰ। ਕਹਿੰਦੀ ਕੀ ਕਹਿੰਦੀ ਹਰਸਿਮਰਤ ਕੌਰ, ਐਮਪੀ ਆ ਬਠਿੰਡੇ ਤੋਂ, ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਤਾਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਸੋਚੋ ਸਹੀ ਕਹਿੰਦੀ ਹੈ ਉਹ। ਕਈ ਵਾਰੀ ਰੱਬ ਸੱਚ ਕਹਾ ਲੈਂਦਾ ਹੈ। ਚਿੱਟੇ ਦਾ ਉਦੋਂ ਨਾਂ ਨਹੀਂ ਪਤਾ ਹੁੰਦਾ ਸੀ ਕਿਉਂਕਿ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਮਜੀਠੀਆ ਪੁੜੀ, ਮਜੀਠੀਆ ਟੀਕਾ। ਉਦੋਂ ਕੌਣ ਚਿੱਟਾ ਕਹਿੰਦਾ ਸੀ? ਉਹ ਕਹਿੰਦਾ ਸੀ ਮਜੀਠੀਆ ਦੇਈਂ ਥੋੜਾ ਜਿਹਾ, ਥੋੜਾ ਦੋ ਗ੍ਰਾਮ ਮਜੀਠੀਆ ਹੈਗਾ। ਉਹ ਕਹਿੰਦਾ ਨਾ ਹੈ ਨਹੀਂ ਭਾਈ, ਮੇਰੇ ਕੋਲ ਤਾਂ ਆਪਦੇ ਜੋਗਾ ਹੀ ਹੈ। ਹਾਂ, ਪਾਸਵਰਡ ਸੀ ਇਹਨਾਂ ਦੇ। ਇਹ ਹਾਂ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ, ਸਾਡੇ ਘਰਾਂ 'ਚ ਸੱਥਰ ਵਿਛਾ ਕੇ ਹਜੇ ਮਜ਼ਾਕ ਕਰਦੇ ਆ ਇਹ। ਪਰ ਇੱਕ ਗੱਲ ਆ, ਤੁਹਾਡਾ ਪੁੱਤ ਕਹਿੰਦਾ, ਤੁਹਾਡਾ ਭਰਾ, ਛੋਟਾ ਵੱਡਾ ਭਰਾ ਮੰਨਦੇ ਹੋ, ਜੋ ਮਰਜ਼ੀ ਮੰਨੋ, ਕਿ ਮੇਰਾ ਨਾ ਕਿਸੇ ਰੇਤੇ ਵਾਲੇ 'ਚ ਹਿੱਸਾ, ਨਾ ਕਿਸੇ ਚਿੱਟੇ ਵਾਲੇ 'ਚ ਹਿੱਸਾ, ਨਾ ਕਿਸੇ ਬੱਸਾਂ ਵਾਲਿਆਂ 'ਚ ਹਿੱਸਾ, ਨਾ ਕਿਸੇ ਢਾਬਿਆਂ ਵਾਲਿਆਂ 'ਚ ਹਿੱਸਾ। ਹਿੱਸਾ ਮੇਰਾ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ। ਜਿਹਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ, ਜਿਹਨੇ ਪੰਜਾਬ ਦੇ ਪੈਸੇ ਨੂੰ ਲੁੱਟਿਆ, ਕੱਲੇ ਕੱਲੇ ਰੁਪਈਏ ਦਾ ਹਿਸਾਬ ਹੋਊਗਾ। ਉਹ ਅਲੱਗ ਗੱਲ ਹੈ, ਟਾਈਮ ਲੱਗ ਜਾਂਦਾ ਕਈ ਵਾਰੀ ਕਾਗਜ਼ ਪੱਤਰ ਬਣਾਉਣ ਤੇ, ਪਰ ਫਿਰ ਜਾ ਕੇ ਮੁਲਾਕਾਤ ਕਰਿਆ ਉਹ ਨਾਭੇ, ਸਰਾਣਾ ਮੰਗਦਾ ਹੁਣ ਉਹ ਬੈਠੇ ਨਾ ਅੰਦਰ। ਹੁਣ ਤਾਂ ਕੋਰਟਾਂ ਕਰਦੀਆਂ ਨੇ ਜੋ ਕਰਦੀਆਂ ਨੇ, ਅਦਾਲਤਾਂ ਨਹੀਂ ਦਿੰਦੀਆਂ। ਸਾਡੇ ਕੋਲ ਸਬੂਤ ਹੈਗੇ ਨੇ, ਅਸੀਂ ਦੇਤੇ ਸਾਰੇ। ਚਾਲੀ ਹਜ਼ਾਰ ਪੰਨਿਆਂ ਦੀ ਚਲਾਨ ਪੇਸ਼ ਕਰਤਾ ਵੀ ਆਹ ਲਓ ਜੀ। ਹਜੇ ਨਹੀਂ ਮੰਨਦੇ ਯਾਰ, ਕਮਾਲ ਹੈ, ਹਜੇ ਨਹੀਂ ਮੰਨਦੇ। ਹਾਂ, ਉਹੀ ਗੱਲ ਹੈ ਨਾ, ਇਸ ਵਾਰ ਵੋਟਾਂ ਦੇ ਵਿੱਚ ਇਹਨਾਂ ਨੂੰ ਦੱਸ ਦੋ ਕਿ ਤੁਸੀਂ ਮੰਨਦੇ ਨਹੀਂ ਮੰਨਦੇ, ਅਸੀਂ ਇਹ ਮੰਨੀ ਬੈਠੇ ਆ ਵੀ ਤੁਸੀਂ ਚਿੱਟਾ ਤੁਸੀਂ ਵਿਕਵਾਇਆ। ਆ ਤੱਕੜੀ ਜਿਹੜੀ ਹੈ ਬੇਬੇ, ਮੇਰੀ ਦਾਦੀ ਵੀ ਐਂ ਕਹਿੰਦੀ ਹੁੰਦੀ ਸੀ, ਬੇ ਪੁੱਤ ਬਾਬੇ ਨਾਨਕ ਦੀ ਤੱਕੜੀ ਨੂੰ ਵੋਟ ਪਾਵਾਂਗੇ। ਹੌਲੀ ਹੌਲੀ ਮੈਂ ਸਮਝਾਇਆ, ਮੈਂ ਕਿਹਾ ਬੇਬੇ ਉਹ ਮੇਰੀ ਇਹ ਦਾਦੀ ਏ, ਬਾਬੇ ਨਾਨਕ ਵਾਲੀ ਨਹੀਂ ਹੈਗੀ ਇਹ। ਕਹਿੰਦੀ ਕਿਵੇਂ? ਮੈਂ ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਹੀ ਤੋਲਦੀ ਸੀ, ਇਹ ਬਾਦਲ ਕੇ ਵਾਲੀ ਇਹ ਤਾਂ ਮੇਰਾ ਮੇਰਾ ਸਭ ਕੁਝ ਮੇਰਾ ਹੀ ਤੋਲਦੀ ਹੈ। ਇਹ ਤੱਕੜੀ ਦੀਆਂ ਉਹ ਦੇਖੋ ਵੀਰੋ, ਰੱਬ ਆਪ ਹੀ ਕਰ ਦਿੰਦਾ ਜੀ, ਆਪਣੇ ਨਾਲ ਤਾਂ ਰੱਬ ਹੈ। ਪੈਸੇ ਨਹੀਂ ਹੈਗੇ ਆਪਣੇ ਕੋਲੇ, ਗੁੰਡਾਗਰਦੀਆਂ ਨਹੀਂ ਕਰਦੇ, ਆਪਣਾ ਰੱਬ ਹੈ। ਇਹਨਾਂ ਨੇ ਆਪ ਹੀ ਅਰਦਾਸ ਕੀਤੀ, ਜਿਨ੍ਹਾਂ ਨੇ ਚਿੱਟਾ ਵੇਚਿਆ ਉਹਨਾਂ ਦਾ ਕੱਖ ਨਾ ਰਹੇ। ਹੋ ਗਿਆ, ਪ੍ਰਵਾਨ ਹੋ ਗਈ ਅਰਦਾਸ, ਪ੍ਰਵਾਨ ਹੋ ਗਈ, ਕੱਖ ਨਹੀਂ ਰਿਹਾ। ਆਪ ਹੀ ਅਰਦਾਸ ਕੀਤੀ, ਜਿਨ੍ਹਾਂ ਬੇਅਦਬੀਆਂ ਕਰਾਈਆਂ ਗੁਰੂ ਸਾਹਿਬ ਦੇ, ਕੱਖ ਨਾ ਰਹੇ। ਚੱਲੀ ਜਾਂਦੇ ਕੇਸ, ਦੇਖਦੇ ਜਾਇਓ ਹੁੰਦਾ ਕੀ ਆ ਹੁਣ। ਠੀਕ ਹੈ ਨਾ, ਆਪ ਹੀ ਆਪ ਆਪਦੇ ਵੱਲੋਂ ਹੀ ਬੋਲਦੇ ਆ, ਰੱਬ ਕਹਾਉਂਦਾ ਹੈ। ਤੇ ਇਹ ਕਰਕੇ ਇਹ ਹੁਣ ਸੁਖਬੀਰ ਬਾਦਲ ਕਹਿੰਦਾ ਸੀ ਝਾੜੂ ਤੀਲਾ ਤੀਲਾ ਹੋ ਗਿਆ, ਮੈਂ ਕਿਹਾ ਓਏ ਝਾੜੂ ਚੋਂ ਦੋ ਚਾਰ ਕਮਜ਼ੋਰ ਜੇ ਤੀਲੇ ਇੱਧਰ ਉੱਧਰ ਹੋ ਜਾਣ, ਝਾੜੂ ਤਾਂ ਸਫਾਈ ਕਰਦਾ ਰਹਿੰਦਾ। ਓਏ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਤੋਲਣ ਜੋਗੀ ਨਹੀਂ ਰਹਿੰਦੀ ਉਹ। ਉਹ ਤੂੰ ਤੱਕੜੀ ਸਾਂਭ ਓਏ ਆਪਣੀ। ਉਹ ਵੀ ਕਹਿੰਦੇ ਸੀ ਪ੍ਰਤਾਪ ਬਾਜਵੇ ਹੋਰੀ ਕਾਂਗਰਸ ਵਾਲੇ, ਪੰਜ ਉਹ ਕਹਿੰਦੇ ਝਾੜੂ ਖਤਮ ਆ ਕੰਮ। ਮੈਂ ਕਿਹਾ ਓਏ ਪੰਜੇ ਦੀ ਇੱਕ ਉਂਗਲ ਵੱਢਦੀ ਐ, ਇੱਧਰ ਉੱਧਰੋਂ ਹੀ ਅਲਲਾ ਕੋਟ ਜਾ ਬਣ ਜਾਂਦਾ। ਓਏ ਤੁਸੀਂ ਪੰਜੇ ਤੱਕੜੀਆਂ ਸਾਂਭੋ ਓਏ, ਸਾਡੀ ਫਿਕਰ ਨਾ ਕਰੋ। ਜੀ ਮੰਮੀ, ਹਾਂ ਜੀ, ਹਾਂ ਜੀ। ਆ ਦੇਖੋ ਮਾਂ ਨੇ ਵੀ ਇਹੀ ਗੱਲ ਕਹੀ ਹੈ ਭਈ ਨਸ਼ੇ ਨਾਲ ਬਹੁਤ ਘਰ ਬਰਬਾਦ ਹੋਏ ਨੇ, ਇਹ ਇਹਨਾਂ ਨੇ ਕੀਤੇ ਨੇ। ਅਸੀਂ ਲੱਗੇ ਹੋਏ ਆ, ਸਾਨੂੰ ਦੱਸੋ ਤੁਹਾਡੇ ਪਿੰਡ 'ਚ ਕੀ ਦਿੱਕਤ ਹੈ, ਕੀ ਕਰਨਾ ਹੈ, ਕੀ ਮੰਗ ਪੱਤਰ ਹੈ। ਆ ਵੋਟਾਂ ਤੋਂ ਬਾਅਦ ਦੁਬਾਰੇ ਫੇਰ। ਅੱਛਾ, ਤੁਹਾਡੇ ਪਿੰਡ ਕਦੇ ਕੋਈ ਮੁੱਖ ਮੰਤਰੀ ਆਇਆ? ਤੁਹਾਡੇ ਪਿੰਡ ਕੋਈ ਆਇਆ? ਆਇਆ ਨਹੀਂ, ਕਦੇ ਵੀ ਨਹੀਂ ਆਇਆ। ਕੋਈ ਪੁਰਾਣਾ ਯਾਦ ਹੋਊ ਕੋਈ? ਪਚਵੰਜਾ ਸਾਲ ਤੋਂ ਤੁਹਾਨੂੰ ਪਤਾ ਹੈ, ਕੋਈ ਨਹੀਂ ਆਇਆ। ਕੋਈ ਕੈਰੋਂ ਕੁਰੋਂ ਕੋਈ ਪੁਰਾਣਾ? ਹਾਂ ਭਾਈ, ਹਾਂ ਤੁਹਾਡੇ ਤੋਂ ਪਹਿਲਾਂ ਤਾਂ ਕੀ ਆਇਆ ਹੋਊ? ਹੈਂ, ਨਹੀਂ ਆਏ ਹੋਣੇ, ਮੈਨੂੰ ਪਤਾ ਇੱਧਰ ਨਹੀਂ ਆਉਂਦੇ ਉਹ। ਇੱਥੇ ਤਾਂ ਉਹਦਾ ਟੈਂਪਰੇਚਰ ਪੁੱਛ ਕੇ ਤਾਂ ਬਾਹਰ ਨਿਕਲਦੇ ਆ ਵੀ ਤਾਪਮਾਨ ਕਿੰਨਾ ਹੈ। ਉਹ ਅਫਸਰ ਕਹਿੰਦੇ ਨੇ ਸਰ ਚਾਲੀ degree, oh no, too hot, too hot, ਬਹੁਤ ਗਰਮੀ ਹੈ, ਜੇ ਥੋੜੇ ਤੀਹ ਤੋਂ ਥੱਲੇ ਆਇਆ ਦੱਸਿਓ। ਉਹ ਤੀਹ ਤੋਂ ਥੱਲੇ ਵਾਲੇ ਨਿਕਲਦੇ ਨੇ, ਇਹਨਾਂ ਨੂੰ ਪਸੀਨਾ ਨਹੀਂ ਆ ਸਕਦਾ। ਹਾਂ ਇਹ ਹੈ ਵੀ ਮੇਰੇ ਕਰਕੇ ਆ ਜਾਣਗੇ ਹੁਣ, ਥੱਲੇ ਤਾਂ ਲਾ ਲਏ, ਧਰਤੀ ਤੇ ਤਾਂ ਆ ਗਏ, ਫਿਰ ਹੁਣ ਪਿੰਡਾਂ 'ਚ ਵੀ ਆ ਜਾਣਗੇ। ਚਲੋ ਜੀ ਆ ਗਏ, ਕੋਈ ਗੱਲ ਨਹੀਂ, ਚਾਹ ਪਾਣੀ ਪਿਆ ਦਿਓ, ਆਪਾਂ ਇੰਨੇ ਮਾੜੇ ਵੀ ਨਹੀਂ ਹੈਗੇ ਇਹਨਾਂ ਵਰਗੇ। ਮੈਨੂੰ ਪਤਾ ਲੱਗਿਆ ਪੈਸੇ ਵੰਡਣਗੇ, ਕਹਿੰਦੇ ਸਾਡੇ ਕੋਲ ਪੈਸੇ ਬਹੁਤ ਨੇ, ਕਿਸੇ ਨੇ ਸਮਗਲਿੰਗ ਚੋਂ ਕਮਾਏ ਨੇ, ਕਿਸੇ ਨੇ ਇਧਰੋਂ ਤੁਹਾਨੂੰ ਲੁੱਟ ਕੇ ਹੀ ਕਮਾਏ ਨੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਬੁਰਜ ਵਾਲਿਓ, ਜੇ ਪੈਸੇ ਵੰਡਣ ਆਏ ਜਵਾਬ ਨਾ ਦੇ ਦਿਓ, ਲੈ ਲਿਓ। ਓਏ ਆਪਣੇ ਹੀ ਨੇ ਓਏ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਇਹ ਤਾਂ ਉਹੀ ਨੋਟ ਆ ਓਏ, ਖੂੰਜੇ ਜੇ ਤੇ ਹਲਦੀ ਲੱਗੀ ਹੋਈ ਹੈ ਜਿਹੜਾ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦਿਨ। ਐਂ ਚੱਲਦਾ ਇਹਨਾਂ ਦਾ ਕੰਮ, ਉਧਰੋਂ ਹੀ ਆਉਂਦੇ ਨੇ। ਬਸ ਐਂ ਕਰਿਓ ਇੱਕ ਕੰਮ, ਪੈਸੇ ਫੜ ਕੇ ਇਹਨਾਂ ਨੂੰ ਕਹਿ ਦਿਓ ਵੀ ਹਾਂ, ਤੇ ਗਿਆਰਾਂ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹੈ। ਫਿਰ ਤੁਹਾਡੇ ਵੱਲੋਂ ਬੁਰਜ ਵਾਲਿਓ ਸਮਝੀਏ ਵੀ ਹਾਂ। ਇਨਕਲਾਬ ਬੋਲੇ ਸੋ ਨਿਹਾਲ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਮਿਹਰਬਾਨੀ।